ਗੱਲ ਤੇ ਤੁਹਾਡੀ ਅੰਮੀ ਬਿਲਕੁਲ ਠੀਕ ਆ। ਤੁਸੀਂ ਫਿਰ ਇੱਕ ਕੰਮ ਕਰੋ।
ਅੰਕਲ ਜੀ।
ਜੋਬਨ, ਪਤਾ ਨਹੀਂ ਬਾਹਰ ਕੌਣ ਆਇਆ ਵਾ, ਵੇਖਾਂ ਭਲਾ ਮੈਂ।
ਵੇਖੋ ਭਲਾ, ਵੇਖੋ ਭਲਾ।
ਦਲਜੀਤ ਸਿੰਘ ਦਾ ਘਰ ਹੈਗੀ ਜੀ?
ਹਾਂਜੀ ਹਾਂਜੀ, ਇਹੋ ਹੀ ਆ।
ਹਾਂ, ਉਹਨਾਂ ਦੀ ਚਿੱਠੀ ਆਈ ਜੀ।
ਚਿੱਠੀ ਆਈ ਆ, ਠੀਕ ਆ।
ਹਾਂਜੀ।
ਮੈਂ ਕਹਦਾ
ਪਤਾ ਨਹੀਂ, ਆ ਪੜ੍ਹ ਕੇ ਵੇਖਾਂ, ਦਲਜੀਤ ਦੀ ਕੋਈ ਚਿੱਠੀ ਆਈ ਓ। ਆ ਜਾ ਉੱਥੇ ਛਾਵੇਂ।
ਮੈਂ ਬੂਹਾ ਮਾਰ।
ਆ ਜਾ ਜੋਬਨ, ਪੜ੍ਹ ਹਾਂ ਕੀ ਲਿਖਿਆ ਵਾ।
ਬਾਹਰ ਤਾਂ ਨਿਕਾ ਕੱਖ ਵੀ ਲਿਖਿਆ ਨਾ ਹੀ ਲਿਖਿਆ ਇਕੱਲਾ ਉਹਦਾ।
ਅੱਛਾ।
ਤੇ ਮੈਂ ਨਹੀਂ ਆ ਖੋਲਣੀ, ਤੁਸੀਂ ਉਹਨੂੰ ਆਵਾਜ਼ ਮਾਰੋ, ਉਹਨੂੰ ਕਹੋ ਵੀ ਆਪ ਹੀ ਪੜ੍ਹ ਲਾ। ਮੁੜ ਕੇ ਕਹੂਗਾ ਮੇਰੇ ਕੰਮ ਦੀ ਚੀਜ਼ ਸੀ ਤੇ ਮੈਨੂੰ ਦੱਸਿਆ ਨਹੀਂ।
ਦਲਜੀਤ, ਆ ਬਾਹਰ ਆ ਜਰੀ ਕੁ।
ਆ ਗਿਆ ਮੰਮੀ।
ਆ ਲਓ, ਦੇ ਦੇ ਉਹਨੂੰ, ਮੁੜ ਕੇ ਕਹੂਗਾ ਵੀ ਕਿਉਂ ਕਰ।
ਹਾਂਜੀ ਮੰਮੀ, ਆਵਾਜ਼ ਮਾਰਨ ਡਈ।
ਆਵਾਜ਼ ਕੀ ਮਾਰਨੀ ਆ, ਆ ਤੇਰੀ ਚਿੱਠੀ ਆਈ ਆ ਕੋਈ, ਵੇਖਾਂ ਕਾਦੀ ਆ।
ਮੇਰੀ ਚਿੱਠੀ?
ਵੇ ਕੁਝ ਬੋਲ ਵੀ ਸਹੀ, ਕੀ ਹੋਇਆ ਵਾ?
ਉਹ ਕੀ ਹੋਇਆ ਵਾ? ਹਾਂ, ਕੀ ਬਣ ਗਿਆ ਮੇਰੇ ਨਾਲ?
ਦਲਜੀਤ,
ਉਹ ਤੇਰਾ ਸਿਆਪਾ ਹੋਇਆ ਸਾਰਾ ਹੀ, ਪੈ ਗਏ ਤੁਹਾਡੇ ਬੇੜੀਆਂ 'ਚ ਵੱਟੇ। ਮੇਰੀ ਨੌਕਰੀ ਚਲ ਗਈ ਆ, ਸਸਪੈਂਡ ਲੈਟਰ ਆਏ।
ਨੌਕਰੀ ਚਲ ਗਈ ਆ?
ਮੇਰੀ ਗੱਲ ਸੁਣ, ਇਹਦੇ ਵਿੱਚ ਸਾਡਾ ਕਸੂਰ ਆ ਕੋਈ?
ਉਹ ਵੰਡੋ ਖੁਸ਼ੀ ਦੇ ਲੱਡੂ ਹੁਣ ਸਾਰੇ ਜਣੇ।
ਲੈ ਮੈਂ ਸੁਣਡੇ ਜੇ ਕਿਹੜੀਆਂ ਗੱਲਾਂ ਕਰਨ ਡਿਆ।
ਦਲਜੀਤ, ਇਹਦੇ ਵਿੱਚ ਉਹਦਾ ਕੀ ਕਸੂਰ ਆ?
ਉਹ ਇਹ ਚਾਹੁੰਦਾ ਸੀ ਮੇਰੀ ਨੌਕਰੀ ਚਲ ਜੇ।
ਹੱਦ ਹੁੰਦੀ ਆ ਕੋਈ ਗੱਲ ਨਹੀਂ।
ਤੂੰ ਕੰਮ ਹੀ ਏਦਾਂ ਦੇ ਕੀਤੇ ਆ, ਉਹਦਾ ਕੋਈ ਕਸੂਰ ਨਹੀਂ ਹੈਗਾ।
ਮੈਂ ਕਦੇ ਕੰਮ ਕੀਤੇ? ਰੌਲੀ ਇਹਨੇ ਪਾਈ ਆ।
ਉਹਨੇ ਨੀ ਗੀ ਪਾਈ, ਤੈਨੂੰ ਮੈਂ ਬਥੇਰਾ ਜ਼ੁਬਾਨ ਤੇਰੀ ਵੱਢਦੀ ਰਹੀ ਆ।
ਮਾੜੀ ਮਾੜੀ ਸ਼ਰਮ ਕਰ ਲੈਂਦਾ ਯਾਰ।
ਉਹਨੇ ਤਾਂ ਕੀਤੀ ਆ, ਤੈਨੂੰ ਨੀ ਸ਼ਰਮ ਆਈ।
ਹੁਣ ਖੁਸ਼ ਵਾਂ ਹੁਣ? ਨਹੀਂ, ਹੁਣ ਖੁਸ਼ ਵਾਂ ਤੂੰ?
ਉਹਨੂੰ ਕਾਹਦਾ ਦੋਸ਼ ਦੇਣ ਡਿਆ ਘੜੀ ਘੜੀ?
ਪਰ ਰਲ ਗਈ ਨਾ ਮਾਂ ਤੂੰ ਵੀ ਇਹਦੇ ਨਾਲ, ਖੁਸ਼ ਹੋ ਜਾਣ ਤੂੰ ਵੀ।
ਜੋਬਨ, ਕਰ ਜਾ, ਚੱਲ ਤੂੰ ਘਰ ਨੂੰ।
ਤੇਰਾ ਮੁੰਡਾ ਘਰ ਬਹਿ ਗਿਆ ਈ ਓ। ਆਹੋ, ਘਲਾ ਦੇ ਉਹਨੂੰ ਹੁਣ ਜਾ ਕੇ, ਖੁਸ਼ੀ ਦੇ ਦੇ ਆਪਣੀ ਵਹੁਟੀ ਨੂੰ ਵੀ।
ਮੇਰੀ ਇੱਕ ਗੱਲ ਸੁਣ, ਉਹਦਾ ਕੋਈ ਕਸੂਰ ਨਹੀਂ ਹੈਗਾ, ਸਾਰਾ ਕਸੂਰ ਤੇਰਾ ਵਾ।
ਕੀ ਗੱਲ ਹੋ ਗਈ ਆ?
ਬਾਰ-ਬਾਰ ਘਰ ਆਏ ਦੀ ਬੇਇੱਜ਼ਤੀ ਕਰਨ ਡਿਆ ਉਹਦਾ ਤੂੰ।
ਕਾਹਤੋਂ ਬੋਲਣ ਦੇ ਇੰਨਾ?
ਆ ਨੌਕਰੀ ਤੋਂ ਲਾਤਾ ਮੈਨੂੰ, ਸਸਪੈਂਡ ਲੈਟਰ ਆ ਗਿਆ ਈ ਓ। ਇਹਦੀ ਬੇੜੀਆਂ ਦੇ ਵੱਟੇ ਪਏ ਜਿਹੜਾ ਚਲ ਗਿਆ ਵਾ। ਉਹ ਨੌਕਰੀ ਤੋਂ ਲਾਤਾ ਮੈਨੂੰ, ਸਸਪੈਂਡ ਲੈਟਰ ਵਾ ਇਹ।
ਹੈਂ? ਇਹ ਕਿੱਦਾਂ ਹੋ ਗਿਆ?
ਇਹਦੀ ਬੇੜੀ ਦੇ ਵੱਟੇ ਪਏ ਆ ਜਿਹੜਾ ਚਲ ਗਿਆ ਵਾ, ਲੋਕਾਂ ਨੂੰ ਦੱਸਦਾ ਫਿਰਦਾ ਸੀ ਪਿੰਡ 'ਚ।
ਸੰਦੀਪ, ਉਹਨੇ ਕੁਝ ਨਹੀਂ ਦੱਸਿਆ, ਇਹਨੇ ਸਕੂਲੇ ਡੌਂਡੀ ਪਿੱਟੀ ਤੇ ਜਿਨ੍ਹਾਂ ਦੇ ਨਾਲ ਗੱਲ ਕੀਤੀ ਉਹ ਇਹਦੀਆਂ ਜੜ੍ਹਾਂ 'ਚ ਬਹਿ ਗਏ ਆ।
ਮੰਮੀ, ਘੱਟ ਵੀ ਨਹੀਂ ਹੈਗਾ।
ਉਹਦਾ ਨਾਂ ਨਾ ਲਾਇਓ ਤੁਸੀਂ ਜਿਹਨੇ ਇਹ ਕੰਮ ਕੀਤਾ ਵਾ।
ਉਹਨੇ ਬਦਲਾ ਲਿਆ ਸਾਡੇ ਕੋਲੋਂ।
ਉਹ ਤੁਹਾਡੇ ਸਕੂਲ ਤੱਕ ਪਹੁੰਚ ਗਿਆ ਸੀ, ਕੀ ਦੱਸ ਆਇਆ ਜਾ ਕੇ?
ਉਹ ਜਦੋਂ ਰੌਲੀ ਪਾਈ ਪਿੰਡ 'ਚ ਤੇ ਪਤਾ ਤਾਂ ਲੱਗਣਾ ਸੀ ਲੋਕਾਂ ਨੂੰ।
ਲਿਆ ਪ੍ਰੂਫ ਵੀ ਉਹਨੇ ਰੌਲੀ ਪਾਈ ਆ।
ਇਹ ਕੀ ਪ੍ਰੂਫ ਆ ਵੀ ਉਹਨੇ ਦੱਸਿਆ ਜਿਹਨੂੰ ਮੈਂ ਦੱਸਿਆ ਮੁੰਡੇ ਨੂੰ?
ਤੂੰ ਆਪਣੀ ਜ਼ੁਬਾਨ ਦਾ ਕੰਟਰੋਲ ਤੇ ਉਹਦਾ ਕੀਤਾ ਨਹੀਂ, ਤੈਨੂੰ ਬਥੇਰਾ ਵੱਢਦੀ ਰਹੀ ਆ।
ਹੁਣ ਕੀ ਕਰਨਾ ਵਾ?
ਕਰਨਾ ਕੀ ਆ, ਬਹਿ ਗਿਆ ਮੈਂ ਘਰ, ਕਰਨਾ ਮੈਂ।
ਮੰਮੀ, ਤੁਸੀਂ ਕੀਤਾ ਸਭ ਕੁਝ।
ਮੈਂ ਕੁਛ ਨਹੀਂ ਕੀਤਾ, ਇਹਨੂੰ ਚੁੱਕ ਲਾ ਤੇ ਅੰਦਰ ਲੈ ਜਾ, ਮੇਰਾ ਕਸੂਰ ਨਾ ਕੱਢ। ਜੋ ਤੁਸੀਂ ਕੀਤਾ ਨਾ ਉਹ ਹੀ ਤੁਹਾਡੇ ਗਾੜੀ ਆਉਣਾ।
ਖੁਸ਼ ਹੋ ਗਏ ਨਾ ਹੁਣ ਤੁਸੀਂ? ਚੰਗੇ ਰਹੇ ਹੁਣ। ਹੁਣ ਕੀ ਬਣੂਗਾ? ਨੌਕਰੀ ਵੀ ਚੱਲ ਗਈ ਆ। ਇਹ ਨਾ ਸਾਰਾ ਕੰਮ ਨਾ ਜੋਤ ਦਾ ਹੀ ਹੋਇਆ ਵਾ। ਇੰਨੇ ਭੜਕਾਇਆ ਸੀ ਨਾ ਸਾਰਿਆਂ ਨੂੰ। ਕੋਈ ਗੱਲ ਨਹੀਂ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਨਾ ਸਿੱਧੀ ਕਰੂੰਗੀ। ਜਾਨੀ ਇਹਦੇ ਵੱਲ। ਜੋਤ, ਨੀ ਜੋਤ, ਬਾਹਰ ਆ ਜਰਾ ਕੁ।
ਸੰਦੀਪ, ਕੀ ਹੋਇਆ ਵਾ?
ਆ ਪੜ ਲਾ ਚਿੱਠੀ। ਹੁਣ ਤੁਸੀਂ ਖੁਸ਼ ਵਾ? ਨੌਕਰੀ ਤੋਂ ਕੱਢ ਦਿੱਤਾ ਉਹਨੂੰ।
ਸੰਦੀਪ,
ਕਿੰਨੀਆਂ ਅਰਦਾਸਾਂ ਕਰਾਈਆਂ ਹੋਣੀਆਂ ਤੁਸੀਂ ਕਿ ਚੰਗਾ ਹੋਇਆ ਉਹਦੀ ਨੌਕਰੀ ਚੱਲ ਜੇ।
ਤੂੰ ਉੱਚੀ ਉੱਚੀ ਆ ਕੇ ਰੌਲਾ ਡੈ ਪਈ ਆ ਪਾਉਣ, ਪਹਿਲਾਂ ਮੇਰੀ ਤੇ ਗੱਲ ਸੁਣ ਲੈ।
ਕੀ ਸੁਣਾ ਤੇਰੀ ਇਹ ਗੱਲ?
ਮੈਂ ਕੀ ਦੱਸਾਂ ਸੰਦੀਪ ਤੈਨੂੰ, ਅਸੀਂ ਉਦੋਂ ਬਥੇਰਾ ਦਲਜੀਤ ਨੂੰ ਰੋਕਿਆ ਸੀ ਵੀ ਤੂੰ ਇਦਾਂ ਦੇ ਕੰਮ ਨਾ ਕਰ, ਤੇ ਸਾਨੂੰ ਇਹ ਵੀ ਪਤਾ ਸੀ ਵੀ ਸਾਡਾ ਹੀ ਨਾਂ ਲੱਗਣਾ ਵਾ। ਇਹਦੇ 'ਚ ਸਾਡੀ ਕੀ ਗਲਤੀ ਆ? ਕੰਮ ਉਹਦੇ ਮਾੜੇ, ਗਲਤੀਆਂ ਉਹਨੇ ਕੀਤੀਆਂ ਤੇ ਸਾਡੇ ਸਿਰ ਭਾਂਡਾ ਭੰਨਣ ਡਈ ਆ ਕੇ।
ਘਰ 'ਚ ਘਰ 'ਚ ਤੇ ਤੁਸੀਂ ਖੱਪ ਪਾਈ ਸੀ ਨਾ ਕਿ ਸਾਡੇ ਪੈਸੇ ਦੇਣ ਵਾਲੇ ਆ। ਲੋਕਾਂ ਨੂੰ ਬਾਹਰ ਜਾ ਕੇ ਸੁਣਾਉਂਦੇ ਸੀ ਤੇ ਲੋਕਾਂ ਨੇ ਪੁੱਛਣਾ ਸੀ ਕਾਹਦੇ ਪੈਸੇ।
ਅਸੀਂ ਤੇ ਸਿਰਫ ਇਹੀ ਕਹਿੰਦੇ ਹਾਂ ਪੈਸੇ ਦੇਣ ਵਾਲੇ ਆ। ਇਹ ਜੋ ਸਕੂਲ 'ਚ ਜ਼ਿਆਦਾ ਦੱਸਦਾ ਸੀ ਵੀ ਮੇਰੇ ਕਾਗਜ਼ ਜਾਲੀ ਆ, ਤੇ ਇਹਦੇ 'ਚ ਸਾਡਾ ਕੀ ਕਸੂਰ ਵਾ?
ਉਹਨਾਂ ਨੇ ਨਹੀਂ ਦੱਸਿਆ ਸਕੂਲ ਜਾ ਕੇ ਇਹ ਜੋ ਬੰਦਾ ਬੇੜਾ ਗਰਕ ਹੋਇਆ ਵਾ।
ਜੇ ਜੋ ਬੰਦਾ ਬੇੜਾ ਗਰਕ ਹੋਇਆ ਵਾ ਨਾ, ਤੇ ਮੰਮੀ ਨੂੰ ਕਹਿ ਜਾ ਕੇ, ਨਾਲੇ ਆਪਣੇ ਬੰਦੇ ਨੂੰ ਇੱਥੇ ਲਿਆ ਕੇ ਗੱਲ ਕਰਿਆ ਕਰ। ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਸਾਡੇ ਘਰ ਪੈਰ ਨਾ ਪਾਈ।
ਤੇ ਤੂੰ ਕਿੱਦਾਂ ਪਾਉਣੀ ਸਾਡੇ ਘਰ ਪੈਰ?
ਮੈਂ ਤੇ ਉਸ ਤੋਂ ਬਾਅਦ ਆਈ ਵੀ ਨਹੀਂ, ਤੂੰ ਆ ਜੰਨੀ ਆ ਮੂੰਹ ਚੁੱਕ ਕੇ ਲੜਨ।
ਕਿਉਂ ਨਹੀਂ ਆਉਂਦੀ? ਹਜੇ ਥੋੜੇ ਦਿਨ ਹੋਏ ਆ, ਤੁਸੀਂ ਦੋਵੇਂ ਜਾਣੇ ਗਏ ਸੀ ਉੱਥੇ।
ਮੇਰੀ ਗੱਲ ਸੁਣ ਲੈ ਸੰਦੀਪ, ਮੰਮੀ ਹੁਣੀ ਬੁਲਾਉਂਦੇ ਆ ਤੇ ਅਸੀਂ ਜਾਂਦੇ ਆ, ਤੇਰੇ ਵਾਂਗੂ ਲੜਨ ਨਹੀਂ ਆਉਂਦੇ। ਨਾਲੇ ਆ ਜਿਹੜਾ ਭਾਂਡਾ ਮੇਰੇ ਸਿਰ ਤੇ ਭੰਨਣ ਆ ਗਈ ਆ ਨਾ, ਇਹਨੂੰ ਆਪਣੇ ਕੋਲ ਹੀ ਰੱਖ। ਇਹ ਤੁਹਾਡੀਆਂ ਹੀ ਗਲਤੀਆਂ ਵਾ, ਆਪੇ ਸੁਧਾਰੋ ਇਹਨੂੰ ਜਾ ਕੇ।
ਹੁਣ ਤੂੰ ਸੌਖੀ ਹੋ ਜਾ, ਠੀਕ ਆ? ਪਿੰਡ 'ਚ ਜਾ ਕੇ ਲੱਡੂ ਵੰਡ, ਨੌਕਰੀ ਚੱਲ ਗਈ ਆ।
ਮੈਂ ਤੇ ਵੰਡਣੇ ਹੀ ਆ ਫਿਰ। ਭੂਵੇ ਚੜਦੀ ਆ ਆਣ ਕੇ ਸਗੋਂ ਹੀ। ਸੰਦੀਪ ਨਾ ਸ਼ੁਰੂ ਤੋਂ ਹੀ ਨਹੀਂ ਕਿਸੇ ਚ ਰਲੀ, ਪਰ ਆ ਜਿਹੜਾ ਦਲਜੀਤ ਨਾਲ ਕੰਮ ਹੋਇਆ ਨਾ, ਇਹ ਬੜਾ ਮਾੜਾ ਹੋਇਆ ਵਾ। ਇਦਾਂ ਨਹੀਂ ਹੋਣਾ ਚਾਹੀਦਾ। ਹੁਣ ਪਤਾ ਨਹੀਂ ਇਹਨਾਂ ਨੂੰ ਪਤਾ ਵੀ ਆ ਕਿ ਨਹੀਂ। ਛੇਤੀ ਛੇਤੀ ਘਰ ਆਉਣ ਤੇ ਮੈਂ ਦੱਸਾਂ।
ਮੇਰਾ ਤਾਂ ਸਭ ਕੁਝ ਲੁੱਟਿਆ ਗਿਆ। ਗਲਤੀ ਹੈ ਮੇਰੀ ਹੀ ਆ। ਮੈਂ ਵੀ ਨਾ ਐਵੇਂ ਲੋਕਾਂ 'ਚ ਰੌਲਾ ਪਾਉਂਦਾ ਸੀ। ਕੀ ਕਰੂੰਗਾ ਹੁਣ ਮੈਂ?
ਦਲਜੀਤ, ਹੌਸਲਾ ਰੱਖ, ਕੁਛ ਨਹੀਂ ਹੋ ਗਿਆ। ਤੇ ਨਾਲੇ ਨਾ ਮੇਰੀ ਇੱਕ ਗੱਲ ਸੁਣ ਪੁੱਤ, ਐਵੇਂ ਕਿਸੇ ਦਾ ਨਾਂ ਨਹੀਂ ਲਾਈਦਾ। ਉਹ ਤੁਹਾਡੇ ਘਰ ਆਇਆ ਸੀ, ਕਿੱਦਾਂ ਤੂੰ ਉਹਨੂੰ ਜਲੀਲ ਕੀਤਾ ਵਾ? ਏਦਾਂ ਕਰੀਦਾ ਹੁੰਦਾ ਵਾ?
ਮੰਮੀ, ਸਾਰਾ ਸਿਆਪਾ ਉਹਦਾ ਹੀ ਆ, ਹੋਰ ਕਿਹਦਾ ਵਾ?
ਤੂੰ ਸਾਬਤ ਕਰ ਦੇ ਵੀ ਸਾਰਾ ਸਿਆਪਾ ਉਹਦਾ ਵਾ। ਪਿੰਡ ਵਿੱਚੋਂ ਇੱਕ ਬੰਦਾ ਵੀ ਲਿਆ ਦੇ ਜਿਹਦੇ ਨਾਲ ਜੋਬਨ ਨੇ ਗੱਲ ਕੀਤੀ ਆ। ਤੂੰ ਆਪਣੇ ਮੂੰਹੋਂ ਮੈਨੂੰ ਦੱਸਿਆ ਸੀ ਨਾ ਵੀ ਸਕੂਲ ਕੋਈ ਟੀਚਰ ਵਾ, ਤੇ ਮੈਂ ਉਹਨੂੰ ਦੱਸਿਆ, ਤੇ ਜੇ ਮੂੰਹ ਤੇ ਆਣ ਕੇ ਕਹਿ ਦੂਗਾ ਵੀ ਮੈਨੂੰ ਦਲਜੀਤ ਨੇ ਦੱਸਿਆ, ਫੇਰ ਤੂੰ ਦੱਸ ਕੀ ਕਰੇਂਗਾ?
ਉਹ ਮੰਮੀ, ਉਹ ਨਹੀਂ ਦੱਸ ਸਕਦਾ, ਇੰਨਾ ਯਕੀਨ ਆ ਮੈਨੂੰ ਉੱਤੇ।
ਤੈਨੂੰ ਆਪਣੇ ਭਰਾ ਤੇ ਯਕੀਨ ਹੈ ਨਹੀਂਗਾ ਤੇ ਬਗਾਨੇ ਬੰਦੇ ਤੇ ਤੂੰ ਯਕੀਨ ਕਰਨ ਡਿਆ ਵਾ। ਦੁਨੀਆ ਕਿੱਦਾਂ ਦੀ ਹੈ ਤੈਨੂੰ ਨਹੀਂ ਸਮਝ ਆਉਂਦੀ?
ਉਹ ਨਹੀਂ ਦੱਸ ਸਕਦਾ, ਮੈਂ ਕਿੰਨੀ ਵਾਰੀ ਕਹਿਤਾ ਤੁਹਾਨੂੰ, ਇਹਨੇ ਰੌਲੀ ਪਾਈ ਆ।
ਇੰਨੇ ਰੌਲੀ ਕੋਈ ਨਹੀਂ ਪਾਈ। ਮੇਰੀ ਸੁਣ ਲੈ ਗੱਲ, ਬਾਰ-ਬਾਰ ਨਾ ਉਹਨੂੰ ਦੋਸ਼ ਨਾ ਦੇ। ਤੂੰ ਟਰੈਕਟਰ ਵਿੱਚ ਰੇਤ ਪਾਈ ਸੀ ਨਾ, ਤੇ ਹਿੰਦੇ ਨਾਲ ਗੱਲ ਕੀਤੀ ਸੀ, ਹਿੰਦੇ ਨੇ ਸਾਰੇ ਪਿੰਡ 'ਚ ਰੌਲਾ ਪਾਇਆ ਸੀ ਨਾ।
ਉਹ ਮੰਮੀ, ਮੇਰੀ ਸੁਣੋ ਗੱਲ, ਇਹ ਉਹਨੂੰ ਜਾ ਕੇ ਨਾ ਗਲਿਓਂ ਫੜਦੇ ਸੀ ਤਾਂ ਉਹਨੇ ਕਿਹਾ ਸੀ, ਇਹਨਾਂ ਡਰਾਇਆ ਸੀ ਉਹਨੂੰ।
ਕੋਈ ਡਰਾਇਆ ਨਹੀਂ ਸੀ, ਤੂੰ ਕੰਮ ਕੀਤਾ ਸੀ, ਉਹਦੇ ਨਾਲ ਗੱਲ ਕੀਤੀ ਸੀ, ਉਹਨੇ ਤਾਂ ਸਾਰਿਆਂ ਨੂੰ ਦੱਸਿਆ ਸੀ।
ਉਹ ਗੱਲ ਤੇ ਕੀਤੀ ਸੀ ਨਾ, ਪਰ ਇਹਨਾਂ ਪੈਸੇ ਦਿੱਤੇ ਸੀ, ਲਵਲੀ ਨਾਲ ਹੀ ਇਹਦੇ।
ਤੇ ਹੁਣ ਤੂੰ ਜੋ ਬੰਦਾ ਨਾਂ ਲਾਈ ਜਾ ਫਿਰ।
ਤੇ ਕੀਤਾ ਹੀ ਸਭ ਕੁਝ ਉਹਨੇ ਆ, ਜੇ ਨਾ ਰੌਲਾ ਪਾਉਂਦਾ ਨਾ ਹੁੰਦਾ ਇਹ ਕੰਮ।
ਤੇਰਾ ਦਿਮਾਗ ਹੋ ਗਿਆ ਵਾ ਖਰਾਬ।
ਆਹ ਮੈਂ ਸ਼ਦਾਈ ਹੋ ਗਿਆ ਹੁਣ ਕੇ।
ਜਿਹੜੇ ਆਪਣੇ ਜੀ ਆ ਨਾ ਉਹ ਤੈਨੂੰ ਬਗਾਨੇ ਲੱਗਣ ਡੈ ਪਏ ਆ, ਤੇ ਜਿਹੜੇ ਬਗਾਨੇ ਆ ਨਾ ਉਹ ਤੈਨੂੰ ਆਪਣੇ ਲੱਗਣ ਡੈ ਪਏ।
ਤੁਹਾਨੂੰ ਤੇ ਉਹ ਚੰਗਾ ਲੱਗਣਾ ਬਸ, ਹੁਣ ਤੁਸੀਂ ਵੀ ਖੁਸ਼ ਹੋ ਜਾਓ। ਮੰਮੀ, ਇਹਨੇ ਨਾ ਮੈਨੂੰ ਬੜਾ ਤੰਗ ਕੀਤਾ ਵਾ, ਤੁਸੀਂ ਵੇਖ ਲਿਓ ਹੁਣ, ਇਹਦਾ ਮੈਂ ਰਹਿਣ ਕੱਖ ਨਹੀਂ ਦੇਣਾ।
ਜੇ ਤੇਰਾ ਦਿਮਾਗ ਖਰਾਬ ਹੋ ਗਿਆ ਵਾ, ਹੋਸ਼ ਵਿੱਚ ਆ, ਤੇਰਾ ਭਰਾ ਵਾ।
ਹੋ ਗਿਆ ਵਾ।
ਜਦੋਂ ਤੇਰੀ ਸੱਚਾਈ ਤੇ ਤੂੰ ਕੀਤੇ ਆ, ਜਦੋਂ ਤੇਰੀ ਸੱਚਾਈ ਸਾਹਮਣੇ ਆਉਂਦੀ ਆ ਤੂੰ ਸਿਆਪਾ ਪਾ ਕੇ ਬਹਿ ਜਾਣਾ ਕੋਈ ਨਾ ਕੋਈ।
ਭਰਾ ਨੇ ਭਰਾਵਾਂ ਵਾਲੇ ਕੰਮ ਨਹੀਂ ਕੀਤੇ।
ਜਦੋਂ ਰੇਤ ਪਾਈ ਸੀ ਟਰੈਕਟਰ ਦੇ ਵਿੱਚ ਉਹ ਪਤਾ ਲੱਗ ਗਿਆ, ਉਦੋਂ ਡੈ ਪਿਆ ਰੌਲਾ ਪਾਉਣ, ਮੈਂ ਇਦਾਂ ਕਰ ਦੂੰ ਉਦਾਂ ਕਰ ਦੂੰ, ਫੇਰ ਉਹਨੂੰ ਘਰੋਂ ਕੱਢਤਾ।
ਤੇ ਸਭ ਕੁਝ ਤੁਸੀਂ ਨਾਲ ਹੋ ਕੇ ਕਰਾਇਆ ਸੀ, ਤੁਸੀਂ ਵੀ ਨਾਲ ਹੀ ਉਦੋਂ।
ਹੁਣ ਫਿਰ ਉਹਨੂੰ ਜਾਨੋਂ ਮਾਰ ਦੇ, ਹੋਰ ਕੀ ਕਰੇਗਾ?
ਤੇ ਮਾਰ ਦੂੰਗਾ ਫਿਰ ਮੈਂ, ਜੋ ਇਹ ਟਾਈਮ ਆਇਆ ਨਾ ਇਹ ਵੀ ਕਰ ਲੂੰਗਾ।
ਆਹੋ, ਹੁਣ ਇਹੋ ਕੰਮ ਹੀ ਕਰਨੇ ਆ, ਤੁਹਾਨੂੰ ਜੰਮ ਪਾਲ ਕੇ ਏਡੇ ਜੂ ਕਰਤਾ, ਹੁਣ ਦੁੱਖ ਹੀ ਦੇਣੇ ਸਾਨੂੰ ਤੁਸੀਂ।
ਜਿਹੜਾ ਮੈਨੂੰ ਦੁੱਖ ਦਿੱਤਾ ਉਹਨੇ, ਘਰ ਬਿਠਾਤਾ ਵਿਹਲਾ ਕਰਕੇ।
ਉਹਨੇ ਨਹੀਂ ਦਿੱਤਾ, ਆਪਣੇ ਕਰਤੱਬੀ ਦੁਖੀ ਹੋਇਆ ਵਾਂ, ਬਾਰ ਬਾਰ ਉਹਦਾ ਨਾਂ ਲਈ ਜਾਣ ਡਿਆ ਵਾਂ।
ਮੈਂ ਦੱਸ ਕਰਾਂ ਤੇ ਕਰਾਂ ਕੀ ਹੁਣ ਮੰਮੀ?
ਮੈਨੂੰ ਨਹੀਂ ਪਤਾ ਹੁਣ ਤੂੰ ਕੀ ਕਰਨਾ ਵਾ, ਸੋਚ ਹੁਣ।
ਦਲਜੀਤ ਬੜਾ ਰੌਲਾ ਪਾਇਆ, ਕੀ ਗੱਲ ਕੀ ਆ?
ਗੱਲ ਕੀ ਹੋਣੀ ਆ, ਇਹਨੇ ਕੀ ਬੋਲਣਾ, ਮੈਂ ਦੱਸਦੀ ਆ ਤੁਹਾਨੂੰ।
ਹਾਂ, ਕੀ ਹੋਇਆ ਕੀ ਆ?
ਨੌਕਰੀ ਤੋਂ ਕੱਢਤਾ ਜੇ ਇਹਨੂੰ, ਬਹਿ ਗਿਆ ਹੱਥ ਧੋ ਕੇ ਹੁਣ, ਤੇ ਨਾਂ ਲਾਉਣ ਡਿਆ ਜੇ ਜੋ ਬੰਦਾ। ਗਲਤੀਆਂ ਆਪਣੀਆਂ।
ਤੁਹਾਨੂੰ ਕਿੱਦਾਂ ਪਤਾ ਵੀ ਉਹਨੂੰ ਨੌਕਰੀ ਤੋਂ ਕੱਢਤਾ ਵਾ?
ਚਿੱਠੀ ਆਈ ਆ।
ਆਈ ਆ, ਬੋਲਦਾ ਨਹੀਂ, ਉਹ ਬੋਲਦਾ ਨਹੀਂ ਆ।
ਉਹ ਮੈਂ ਕੀ ਦੱਸਣਾ ਡੈਡ ਜੀ, ਜੋ ਤੁਸੀਂ ਚਾਹੁੰਦੇ ਨੇ ਸਾਰੇ ਜਾਣੇ ਉਹ ਕੰਮ ਹੋ ਗਿਆ ਵਾ।
ਤੇਰਾ ਕਹਿਣ ਦਾ ਮਤਲਬ ਇਹ ਵੀ ਅਸੀਂ ਚਿੱਠੀ ਪਾਈ ਤੈਨੂੰ?
ਉਹਨੇ, ਤੁਹਾਡੇ ਲਾਡਲੇ ਮੁੰਡੇ ਨੇ ਜਿਹਨੇ ਰੌਲੀ ਪਾਈ ਸੀ।
ਦ- ਦਲਜੀਤ ਮੇਰੀ ਸੁਣ ਗੱਲ, ਮਾਂ ਪਿਓ ਵਾਸਤੇ ਬੱਚੇ ਬਰਾਬਰ ਹੁੰਦੇ ਆ।
ਉਹ ਗਲਤ ਗੱਲਾਂ ਨਾ ਕਰ, ਤੈਨੂੰ ਮੈਂ ਦੱਸਦਾ।
ਜਿੱਦਾਂ ਦਾ ਤੂੰ ਆ ਨਾ, ਉਦਾਂ ਦਾ ਹੀ ਉਹ ਆ।
ਉਹ ਮਾਂ ਪਿਓ ਵਾਸਤੇ ਬਰਾਬਰ ਹੁੰਦੇ ਆ, ਭਰਾ ਸ਼ਰੀਕ ਹੀ ਹੁੰਦੇ ਆ। ਸ਼ਰੀਕ ਬਣ ਕੇ ਦੱਸਤਾ ਉਹਨੇ।
ਸ਼ਰੀਕ ਨਹੀਂ ਹੁੰਦੇ। ਪਹਿਲਾਂ ਤਾਂ ਇੱਕੋ ਥਾਲੀ 'ਚ ਰੋਟੀ ਖਾਂਦੇ ਸੀ। ਅੱਜ ਜਦੋਂ ਦੇ ਤੁਹਾਡੇ ਵਿਆਹ ਹੋ ਗਏ ਆ ਨਾ, ਸਿਆਪੇ ਬੁੜੀਆਂ ਨੇ ਆਣ ਕੇ ਪਵਾੜੇ ਪਾਤੇ ਆ, ਵੱਖੋ ਵੱਖ ਕਰਤਾ, ਮੂਲੀਆਂ ਵੱਖ ਤੇ ਪੱਤੇ ਵੱਖ।
ਉਹ ਸਭ ਕੋ ਉਹਨੇ ਕਰਾਇਆ ਵਾ, ਉਹਦੀ ਘਰ ਵਾਲੀ ਨਹੀਂ।
ਓਏ ਰਮਨ, ਮੇਰੀ ਗੱਲ ਸੁਣ, ਇਹ ਬਿਲਕੁਲ ਗਲਤ ਵਾ। ਗੱਲ ਕੀਤੀ ਇਹਨੇ ਆਪਣੇ ਉੱਥੇ ਕਿਤੇ ਦਫ਼ਤਰ 'ਚ।
ਇਹਨੂੰ ਤਾਂ ਮੈਂ ਦੱਸਿਆ ਵਾ।
ਉਹ ਉਹਨੇ ਨਹੀਂ ਗੱਲ ਕੀਤੀ ਕਿਸੇ ਨਾਲ, ਕਿੰਨੀ ਵਾਰੀ ਮੈਂ ਕਹਿਤਾ ਤੁਹਾਨੂੰ।
ਚੱਲ ਜੇ ਨਹੀਂ ਕੀਤੀ ਤੇ ਪ੍ਰੂਫ ਲਿਆ ਬੰਦਾ, ਜਿਹਦੇ ਨਾਲ ਜੋਬਨ ਨੇ ਗੱਲ ਕੀਤੀ ਆ। ਉਹ ਗੱਲ ਤੇ ਵੀ ਨਹੀਂ ਆਉਂਦਾ ਤੂੰ।
ਜਦੋਂ ਗੱਲ ਹੀ ਉਹਨੇ ਕੀਤੀ, ਮੈਂ ਕੀ ਕਰਾਂ?
ਤੈਨੂੰ ਕਿ ਤੇਰੇ ਕੋਲ ਪ੍ਰੂਫ ਹੈਗਾ ਕੋਈ?
ਤੇ ਜਿਹਦੇ ਨਾਲ ਕੀਤੀ, ਲਿਆ ਉਹਨੂੰ।
ਓਏ ਉਹਨੇ ਤਾਂ ਕੀਤੀ ਆ, ਮੈਨੂੰ ਘਰੋਂ ਕੱਢਿਆ ਵਾ। ਜੋ ਲੋਕਾਂ ਦੱਸਦਾ ਫਿਰਦਾ ਮੈਂ ਛੇ ਲੱਖ ਲੈਣਾ ਵਾ, ਲੋਕੀ ਪੁੱਛਦੇ ਹੋਣਗੇ ਕਾਹਦਾ ਲੈਣਾ ਵਾ।
ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਆਪਣੀ ਤਾਈ ਨਾਲ ਗੱਲ ਕੀਤੀ ਸੀ ਨਾ?
ਕੀਤੀ ਸੀ।
ਉਹਨੇ ਮੈਨੂੰ ਆਪਣੇ ਘਰ ਸੱਦਿਆ ਵੀ ਕਾਹਦੇ ਪੈਸੇ ਲੈਣੇ ਆ ਇੱਕ ਦੂਜੇ ਕੋ ਇਹਨਾਂ ਨੇ, ਤੇ ਮੈਂ ਉੱਥੇ ਜਵਾਬ ਕੀ ਦਿੰਦੀ? ਮੈਂ ਤਾਂ ਸ਼ਰਮ 'ਚ ਮਾਰੀ ਗਈ ਵੀ ਹੁਣ ਇਹਨੂੰ ਦੱਸਾਂ ਕੀ ਮੈਂ।
ਉਹਦਾ ਨੇ ਕਹਿੰਦੇ ਉਹ ਭਰਾ ਸੀ ਤੇ ਉਹ ਵੀ ਤਾਈ ਆਪਣੀ ਸੀ, ਉਹ ਬਗਾਨੀ ਸੀ।
ਤੇ ਜਿੱਦਾਂ ਤਾਈ ਨੂੰ ਦੱਸਿਆ, ਏਦਾਂ ਫਿਰ ਤੂੰ ਲੋਕਾਂ ਨੂੰ ਦੱਸਿਆ।
ਉਹ ਮੈਂ ਹੋਰ ਕਿਸੇ ਨਾਲ ਗੱਲ ਨਹੀਂ ਕੀਤੀ, ਪਰ ਰੋਹਿਤ ਨਾਲ ਗੱਲ ਕੀਤੀ ਆ। ਉਹ ਮੇਰਾ ਆਪਣਾ ਹੀ ਆ।
ਤੂੰ ਉਹਨੇ ਹੀ ਫਿਰ ਤੇਰਾ ਉਹਨੇ ਹੀ ਜੜਾਂ ਵੱਢੀਆਂ ਈ ਤੇਰੀਆਂ, ਜਿਹੜਾ ਤੇਰਾ ਰੋਹਿਤ ਆ।
ਉਹ ਤੁਸੀਂ ਨਾ ਮੰਨਿਓ।
ਮੈਂ ਨਹੀਂ ਮੰਨਦੀ, ਮੈਂ ਜੋਬਨ ਨੂੰ ਚੰਗੀ ਤਰ੍ਹਾਂ ਜਾਣਦੀ ਆ, ਇਹ ਕੰਮ ਉਹ ਨਹੀਂ ਕਰ ਸਕਦਾ। ਤੂੰ ਜੋ ਮਰਜ਼ੀ ਕਹੀ ਜਾ।
ਓਏ ਮੇਰੀ ਗੱਲ ਸੁਣ, ਤੂੰ ਆਤੀ ਇੰਨੀ ਕੁ ਚੁੱਕੀ ਸੀ, ਤੈਨੂੰ ਮੈਂ ਸਮਝਾਉਂਦਾ ਹੁੰਦਾ ਸੀ ਨਹੀਂ ਪਤਾ, ਆਪਣੇ ਕੰਮਾਂ ਤੋਂ ਬਾਜ਼ ਆ ਜਾ। ਚੰਗਾ ਰਹਿ ਗਿਆ ਹੁਣ।
ਤੇਰਾ ਇਰਾਦਾ ਇਹ ਕਿ ਵੀ ਸਦਾ ਦੇਣੇ
ਉਹ ਤੁਸੀਂ ਖੁਸ਼ ਹੋ ਗਏ ਹੋ ਨਾ।
ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣ ਡਿਆ, ਤੁਸੀਂ ਖੁਸ਼, ਤੁਸੀਂ ਖੁਸ਼। ਵੀ ਅਸੀਂ ਕਾਹਦੇ ਖੁਸ਼ ਹੋਣਾ ਵਾ ਜਦੋਂ ਤੂੰ ਘਰ ਬਹਿ ਗਿਆ ਵਾ?
ਉਹ ਤੁਸੀਂ ਤੇ ਉੱਧਰ ਜਾਣਾ ਹੁਣ ਨਵੀਂ ਕੋਠੀ 'ਚ ਜਾਓ, ਖੁੱਲੇ ਥਾਂ ਚੱਲ ਜਾਓ ਹੁਣ ਤੁਸੀਂ।
ਉਹ ਤਾਂ ਅਸੀਂ ਨਾ ਗਏ, ਅਸੀਂ ਇਸੇ ਕੋਠੀ 'ਚ ਰਹਿਣਾ ਵਾ।
ਸੰਦੀਪ, ਵੇਖ ਲੈ, ਦਲਜੀਤ ਇੱਕੋ ਗੱਲ ਬਾਰ-ਬਾਰ ਕਰੀ ਜਾਣ ਡਿਆ ਵੀ ਜੋ ਬੰਦਾ ਕਸੂਰ, ਜੋ ਬੰਦਾ ਕਸੂਰ। ਇਹਨੂੰ ਪੁੱਛ ਵੀ ਇਹਨੇ ਸਕੂਲ ਗੱਲ ਕੀਤੀ ਕਿ ਜਾਂ ਨਹੀਂ ਕੀਤੀ।
ਗਲਤੀ ਤੇ ਮੰਮੀ ਇਹਨਾਂ ਦੀ ਆਪਣੀ ਆ। ਜਦੋਂ ਘਰ ਦੀ ਗੱਲ ਬਾਹਰ ਕਰਦੇ ਜਾ ਕੇ ਤੇ ਫਿਰ ਤੇ ਦੱਸਣਾ ਹੀ ਨਾ ਉਹਨਾਂ ਨੇ।
ਹੁਣ ਸੁਣਾ ਪੁੱਤ।
ਬਾਰ-ਬਾਰ ਇਹੋ ਸਮਝਾਇਆ ਸੀ ਮੈਂ, ਨਾ ਗੱਲ ਕਰਿਆ ਕਰੋ ਕਿਸੇ ਦੇ ਨਾਲ।
ਉਹ ਤੂੰ ਵੀ ਰਲ ਜਾ ਇਹਨਾਂ ਨਾਲ ਹੁਣ, ਠੀਕ ਆ? ਸਾਰੇ ਮੇਰੇ ਦੁਆਲੇ ਹੋ ਗਏ ਹੋ।
ਮੈਂ ਕੀ ਰਲਣਾ ਨਾਲ ਉਹਨਾਂ ਦੇ?
ਜਦੋਂ ਹੈ ਹੀ ਤੂੰ ਗਲਤ ਵਾਂ ਤਾਂ ਤੈਨੂੰ ਹੀ ਕਹਿਣਾ ਵਾ। ਤੇ ਦੂਜੀ ਗੱਲ ਇਹ ਬਾਰ-ਬਾਰ ਕਰਨ ਡਿਆ ਈ ਉਹ ਵੀ ਮੈਂ ਜੋਬਨ ਨੂੰ ਛੱਡਣਾ ਨਹੀਂਗਾ। ਇਹਨੂੰ ਤੂੰ ਆਪੇ ਸਮਝਾ ਦੇ, ਤੂੰ ਸਿਆਣੀ ਆ।
ਹੁਣ ਕੀ ਕਰਨਾ ਤੁਸੀਂ?
ਉਹ ਮੇਰੀ ਇੱਕ ਗੱਲ ਸੁਣ ਲਾ, ਜੇ ਉਹਦਾ ਕੋਈ ਨੁਕਸਾਨ ਹੋ ਗਿਆ ਨਾ ਤੇ ਜ਼ਿੰਮੇਵਾਰ ਤੂੰ ਹੋਏਗਾ ਹੀ। ਸੰਦੀਪ, ਹੁਣ ਤੂੰ ਸਾਹਮਣੇ ਬੈਠੀ ਆ, ਤੇਰੇ ਹੁੰਦਿਆਂ ਕਹੀ ਜਾਂਦਾ ਵੀ ਮੈਂ ਉਹਦਾ ਨੁਕਸਾਨ ਕਰਨਾ। ਜੇ ਉਹਦਾ ਕੋਈ ਨੁਕਸਾਨ ਇਹਨੇ ਕਰਤਾ ਨਾ ਤੇ ਜ਼ਿੰਮੇਵਾਰ ਇਹ ਹੋਊਗਾ ਫਿਰ।
ਜਿਹੜਾ ਮੇਰਾ ਨੁਕਸਾਨ ਹੋਇਆ ਇੰਨਾ ਤੇ ਉਹਨੇ ਕੀਤਾ, ਹੋਰ ਕਿਹਨੇ ਕੀਤਾ ਵਾ?
ਉਹਨੇ ਕੀਤਾ ਵਾ।
ਤੇ ਲਿਆ ਪ੍ਰੂਫ ਆ। ਇੱਕੋ ਗੱਲ ਕਰੀ ਜਾਣਾ ਜਦੋਂ ਦਿਮਾਗ ਖਰਾਬ ਹੋ ਗਿਆ ਹੁੰਦਾ ਤੇਰਾ।
ਏਦਾਂ ਲੜਨ ਦਾ ਕੋਈ ਫਾਇਦਾ ਨਹੀਂ ਹੁਣ।
ਜੋ ਹੋਣਾ ਹੀ ਹੋ ਗਿਆ ਵਾ।
ਪੁੱਤ, ਮੈਂ ਤੈਨੂੰ ਬੜਾ ਸਮਝਾਇਆ ਸੀ, ਦਿਨ ਸਦਾ ਇੱਕੋ ਜਿਹੇ ਨਹੀਂ ਰਹਿੰਦੇ, ਕਦੀ ਮਾੜੇ ਤੇ ਕਦੀ ਚੰਗੇ। ਹੁਣ ਵੇਖ ਲਾ, ਉਹਦੇ ਆ ਗਏ ਚੰਗੇ ਤੇ ਤੇਰੇ ਆ ਗਏ ਮਾੜੇ। ਤੇ ਜੇ ਉਹਦੇ ਭਰਾ ਨੂੰ ਭਰਾ ਸਮਝਦਾ ਤੇ ਖੁਰੇ ਆ ਦਿਨ ਵੇਖਣੇ ਨਾ ਹੀ ਪੈਂਦੇ ਤੈਨੂੰ।
ਓਏ ਉਹਨੇ ਵੀ ਨਹੀਂ ਭਰਾ ਸਮਝਿਆ ਕਦੀ ਮੈਨੂੰ, ਵੱਡਾ ਹੀ ਵੱਡਿਆਂ ਵਾਲੇ ਕੰਮ ਕਰਦਾ।
ਕੀ ਕਰਦਾ? ਸਾਰਾ ਦਿਨ ਤਾਂ ਵਾਈ ਦੇ ਵਿੱਚ ਸਿਰ ਦਿੱਤਾ ਰਹਿੰਦਾ ਸੀ ਉਹਨੂੰ, ਫਾਇਦੇ ਦੇਣਾ ਸੀ, ਕੀ ਕਰਦੇ?
ਉਹ ਰਮਨ ਸਮਝਦਾ ਸੀ ਇਹਨੂੰ ਸਭ ਕੁਝ, ਪਰ ਇਹ ਤਾਂ ਚੁੱਕ ਚੁੱਕ ਮਾਰਦਾ ਹੁੰਦਾ ਸੀ ਇਹਨੂੰ ਤੇ ਬੰਦਾ ਲੱਭਦਾ ਨਹੀਂ ਗੜੀ।
ਸਾਰੀ ਗਲਤੀ ਤੇ ਜੋਤ ਦੀ ਆ, ਉਹ ਭੜਕਾਉਂਦੀ ਹੁੰਦੀ ਸੀ, ਜੋਬਨ ਭਾਈ ਤੇ ਚੰਗੇ ਸੀ।
ਚੱਲ ਸੰਦੀਪ, ਹੁਣ ਜੋ ਵੀ ਹੋ ਗਿਆ ਨਾ, ਠੰਡੇ ਦਿਮਾਗ ਨਾਲ ਸੋਚੋ ਵੀ ਗਾੜੀ ਦਾ ਹੱਲ ਕੀ ਕੱਢਣਾ ਵਾ। ਜੇ ਏਦਾਂ ਰੌਲਾ ਪਾਈ ਗਏ ਨਾ।
ਹਾਲ ਕੀ ਕਰਨਾ ਵਾ? ਬਹਿ ਗਿਆ ਘਰ ਮੈਂ, ਐਵੇਂ ਨਹੀਂ ਹੁੰਦਾ ਲੈਟਰ ਉਹ ਕੱਢਤਾ ਅਗਲਿਆਂ ਨੇ।
ਚੱਲ ਤੈਨੂੰ ਪੈ ਗਈ ਠੰਡ ਹੁਣ।
ਹੁਣ ਸਜ਼ਾ ਵੀ ਹੋਣੀ ਏ, ਇਹ ਤੇ ਪਤਾ ਲੱਗ ਗਿਆ ਵੀ ਜਾਲੀ ਕਾਗਜ਼ ਵਾ।
ਮੈਂ ਕਹਿੰਦਾ ਹੁੰਦਾ ਸੀ।
ਤੇ ਜਦੋਂ ਤੂੰ ਰੌਲਾ ਪਾਇਆ ਸੀ ਤੇ ਫੇਰ ਹੁਣੀ ਆ, ਅਸੀਂ ਉਹਦੇ ਵਿੱਚ ਕੀ ਕਰ ਸਕਦੇ ਆ? ਸਾਡਾ ਕੀ ਕਸੂਰ ਆ?
ਬੜੇ ਖੁਸ਼ ਹੋ ਜਾਓਗੇ ਨਾ, ਮੈਂ ਜੇਲ੍ਹ 'ਚ ਚਲ ਜਾਊਂਗਾ।
ਮੰਮੀ, ਮੇਰਾ ਨਹੀਂ ਜੀ ਲੱਗਣ ਡਿਆ ਇੱਥੇ, ਮੈਂ ਚੱਲੀ ਆਂ ਆਪਣੇ ਪਿੰਡ।
ਸੰਦੀਪ, ਤੂੰ ਕਿੱਥੇ ਚੱਲੀ ਆ? ਗੱਲ ਸੁਣ ਮੇਰੀ।
ਰਮਨ, ਹੁਣ ਕੀ ਬਣੂਗਾ ਇਹਦਾ?
ਬਾਨਾ ਹੁਣ ਕੀ ਆ, ਹੁਣ ਜੋ ਹੋਣਾ ਸੀ ਉਹ ਤੇ ਗਿਆ ਹੋ। ਜੋ ਬੰਦਾ ਵਿਚਾਰਾ ਨਾ ਅਚਾਨਕ ਹੀ ਆਇਆ, ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਉੱਧਰ ਜਾਊਂ, ਤੇ ਮੈਂ ਕੰਮ ਧੰਦਾ ਕਰਨ ਡੈ ਪਈ।
ਅੱਛਾ।
ਉਹ ਵਿਚਾਰਾ ਆਪ ਆ ਗਿਆ। ਮੈਂ ਸਗੋਂ ਕਿਹਾ ਵੀ ਅੰਦਰ ਆ ਜਾ, ਆਂਦਾ ਨਹੀਂ ਮੰਮੀ, ਅੰਦਰ ਕੀ ਆਉਣਾ ਵਾ, ਇੱਥੇ ਬਾਹਰ ਪੋਰਚ ਵਿੱਚ ਹੀ ਬਹਿ ਜਾਂਦੇ ਆ। ਅਸੀਂ ਦੋਵੇਂ ਜਾਣੇ ਬੈਠੇ ਸਲਾਹ ਹੀ ਡਏ ਹਾਂ ਕਰਨ। ਆਂਦਾ ਮੰਮੀ ਵੇਖ ਲਓ, ਜੇ ਉੱਧਰ ਰਹੇ ਕੋਈ ਵਾਧਾ ਘਾਟਾ ਹੋ ਗਿਆ, ਕੋਈ ਗਲਤੀ ਹੋ ਜਾਂਦੀ ਸਾਡੇ ਕੋਲੋਂ ਜਾਂ ਅਨਮੋਲ ਕੋਲ ਹੋ ਗਈ, ਫਿਰ ਕੱਲ ਨੂੰ ਉਹ ਕਹਿਣ ਨਾ। ਉਹਨੂੰ ਮੈਂ ਸਮਝਾਉਣ ਡਈ ਹਾਂ ਵੀ ਨਹੀਂ ਪੁੱਤ, ਗਲਤੀ ਨਹੀਂ ਹੁੰਦੀ, ਜੇ ਤੁਸੀਂ ਉਹਨਾਂ ਨੂੰ ਆਪਣੇ ਮਾਂ ਪਿਓ ਸਮਝੋਗੇ, ਉਹ ਤੁਹਾਨੂੰ ਆਪਣੇ ਬੱਚੇ ਸਮਝਣਗੇ। ਓਨਾ ਚਿਰ ਨੂੰ ਡਾਕੀਏ ਨੇ ਆਵਾਜ਼ ਮਾਰਤੀ ਵੀ ਦਲਜੀਤ ਦਾ ਘਰ ਇਹੋ ਹੀ ਆ?
ਅੱਛਾ।
ਮੈਂ ਕਿਹਾ ਇਹੋ ਹੀ ਆ। ਉਹਨੇ ਮੈਨੂੰ ਅੰਤਰ ਚਿੱਠੀ ਜੀ ਫੜਾਤੀ ਤੇ ਇਹ ਜੋਬਨ ਵੀ ਮੇਰੇ ਮਗਰ ਚਲ ਗਿਆ। ਇਹਨੂੰ ਮੈਂ ਕਿਹਾ ਮੈਨੂੰ ਪੜ੍ਹ ਕੇ ਸੁਣਾ। ਇਹਨੇ ਸਗੋਂ ਡਰਦੇ ਨੇ ਖੋਲੀ ਨਾ, ਆਂਦਾ ਉਹਨੇ ਮੇਰੇ ਦੁਆਲੇ ਹੋ ਜਾਣਾ ਵਾ। ਇਹਨੂੰ ਅੰਦਰੋਂ ਮੈਂ ਆਵਾਜ਼ ਮਾਰੀ, ਮੈਂ ਕਿਹਾ ਵੀ ਆਹ ਤੇਰੀ ਚਿੱਠੀ ਪਤਾ ਨਹੀਂ ਕਾਹਦੀ ਆਈ, ਵੇਖ ਲਾ ਕਾਹਦੀ ਆ।
ਠੀਕ।
ਤੇ ਜਦੋਂ ਇਹਨੇ ਪੜ੍ਹੀ, ਸਿਰ ਫੜ ਕੇ ਬਹਿ ਗਿਆ, ਉਹਦੇ ਦੁਆਲੇ ਹੋ ਗਿਆ ਵੀ ਸਿਆਪਾ ਹੀ ਤੇਰਾ ਵਾ, ਤੂੰ ਸਾਰੇ ਕੰਮ ਕਰਵਾਏ। ਜਦੋਂ ਉੱਚੀ ਉੱਚੀ ਡੈ ਪਿਆ ਸ਼ਦਾਈਆਂ ਵਾਂਗੂ ਬੋਲਣ, ਉਹਨੂੰ ਮੈਂ ਕਿਹਾ ਵੀ ਤੂੰ ਤੇ ਚੱਲ ਹਾਂ ਘਰ, ਕੋਈ ਗੱਲ ਨਹੀਂ, ਬਾਅਦ ਚ ਗੱਲ ਕਰਾਂਗੇ। ਤੇ ਬੜਾ ਬੋਲਿਆ, ਮੈਨੂੰ ਵੀ ਬੋਲਿਆ, ਇਹ ਨਹੀਂ ਵੀ ਉਹਨੂੰ ਹੀ ਗੱਲਾਂ ਕੀਤੀਆਂ, ਤੁਸੀਂ ਵੀ ਖੁਸ਼ ਹੋ ਜਾਓ, ਮਾਂ ਪਿਓ ਹੀ ਤੁਸੀਂ, ਮਾਂ ਵੀ ਉਹਦੇ ਵੱਲ ਹੋ ਗਈ। ਤੇ ਮੈਨੂੰ ਤੇ ਆਪ ਸਮਝ ਨਹੀਂ ਆਉਂਦੀ, ਹੁਣ ਇਹਨੇ ਕੀਤੀਆਂ ਵਾ ਤੇ ਇਹਦੇ ਗਾੜੀ ਆ ਗਈਆਂ ਵਾ। ਇਹਦੇ ਵਿੱਚ ਨਾ ਸਾਡਾ ਦੋਵਾਂ ਜੀਆਂ ਦਾ ਕਸੂਰ ਵਾ ਤੇ ਨਾ ਉਹਨਾਂ ਦੋਵਾਂ ਜੀਆਂ ਦਾ ਕਸੂਰ ਵਾ।
ਰਮਨ, ਹੁਣ ਏਦਾਂ ਕਰੀਏ, ਮਸਲਾ ਤੇ ਹੱਲ ਕਰੀਏ। ਮੇਰਾ ਇਰਾਦਾ ਕਿਸੇ ਨੂੰ ਦੇ ਲੈ ਕੇ ਨਾ ਤੇ ਜੇ ਕੰਮ ਰੋਕ ਆ ਜੇ ਤੇ ਕਰ ਲਈਏ।
ਜਰੀ ਕੁ ਨਾ ਇਹਨੂੰ ਹੋਸ਼ ਆ ਲੈਣ ਦੋ, ਐਡੀ ਛੇਤੀ ਨਾ ਕਰੋ ਇਹ ਕੰਮ। ਇਹਨੂੰ ਕਿੱਦਾਂ ਪਤਾ ਲੱਗੂਗਾ?
ਉਹ ਫੇਰ ਵੀ ਰਮਨ ਦੁੱਖ ਆਉਂਦਾ ਵਾ ਵੀ ਚੱਲ ਸਵੇਰੇ ਨਹਾ ਧੋ ਕੇ ਡਿਊਟੀ ਜਾਂਦਾ ਸੀ ਤੇ ਸ਼ਾਮ ਨੂੰ ਆਉਂਦਾ ਸੀ।
ਦੁੱਖ ਤੇ ਆਉਂਦਾ ਵਾ, ਪਰ ਆ ਜਿੱਦਾਂ ਦੀਆਂ ਗੱਲਾਂ ਕਰਨ ਡਿਆ ਵਾ, ਦੁੱਖ ਆਉਣ ਵਾਲੀਆਂ ਕਰਨ ਡਿਆ ਵਾ। ਕਦੀ ਮੈਂ ਇਹਦਾ ਨੁਕਸਾਨ ਕਰ ਦੇਣਾ ਵਾ, ਕਦੀ ਮੈਂ ਇਹਦਾ ਕੁਛ ਕਰ ਦੇਣਾ ਵਾ, ਅੱਗੇ ਥੋੜਾ ਕੁਝ ਕੀਤਾ ਵਾ।
ਉਹ ਚੱਲ ਰਮਨ ਨਿਆਣਾ ਵਾ, ਆਪੇ ਸਮਝੂਗਾ, ਕੋਈ ਗੱਲ ਨਹੀਂ ਆ।
ਇਹਨੇ ਤਾਂ ਸਿਆਣਾ ਹੋਣਾ ਹੀ ਨਹੀਂਗਾ, ਇਹਨੇ ਸਿਆਪੇ ਪਾਏ ਘਰ ਦੇ ਵਿੱਚ।
ਮੇਰੇ ਹਿਸਾਬ ਨਾਲ ਸੰਦੀਪ ਨੇ ਵੀ ਚੱਲ ਜਾਣਾ ਵਾ।
ਚੱਲ ਜੂਗਾ ਤੇ ਬੈਠਾ ਰਹੂਗਾ ਕਿ ਅਸੀਂ ਕੀ ਕਰੀਏ ਹੁਣ। ਉਦੋਂ ਤਾਂ ਸਲਾਹ ਬੜੀ ਸੀ ਦੋਵਾਂ ਜਾਣਿਆਂ ਦੀ, ਆਂਦੇ ਸੀ ਤੁਸੀਂ ਕੌਣ ਤੇ ਅਸੀਂ ਕੌਣ। ਲੱਗ ਜੂ ਆਪੇ ਪਤਾ ਹੁਣ।
ਉਹ ਚੱਲ ਰਮਨ ਏਦਾਂ ਨਾ ਕਰ, ਉਹਦਾ ਘਰ ਵਸਣ ਡਿਆ ਵਾ, ਕਿੱਥੇ ਉਜਾੜ ਕੇ ਬਹਿ ਜਾਊਗਾ ਸਭ ਕੁਛ।
ਕਿਹਦੇ ਵੱਲ ਜਾਓਗੇ, ਕਿਹਨੂੰ ਕਹੋਗੇ ਹੁਣ ਤੁਸੀਂ ਜਾ ਕੇ?
ਚੱਲ ਮੈਂ ਵੇਖਣਾ ਕਿਸੇ ਨੂੰ ਪੁੱਛ ਪੁੱਛ ਕੇ।
ਪੁੱਛ ਲਓ ਜਿਹਨੂੰ ਪੁੱਛਣਾ ਵਾ, ਗਲਤੀਆਂ ਆਪਣੀਆਂ ਤਾਂ ਹੁਣ ਲੋਕਾਂ ਦੇ ਗਾੜੀ ਹੱਥ ਜੋੜੋ ਜਾ ਕੇ ਵੀ ਇਹਦੀ ਨੌਕਰੀ ਵਾਪਸ ਆ ਜੇ। ਇਹਨੂੰ ਖੜੋ ਜਿਹਨੇ ਗੱਲਾਂ ਕੀਤੀਆਂ। ਤੁਸੀਂ ਕੀ ਸੋਚਦੇ ਜੇ ਵੀ ਮੈਨੂੰ ਦੁੱਖ ਨਹੀਂ ਹੈਗਾ? ਮੈਨੂੰ ਵੀ ਦੁੱਖ ਵਾ। ਨੌਕਰੀ ਤੇ ਜਾਂਦੇ ਹੀ ਮਹੀਨੇ ਬਾਅਦ ਤਨਖਾਹ ਆਉਂਦੀ ਸੀ, ਆਪਣਾ ਵਰਤਦੇ ਸੀ ਜਿੱਦਾਂ ਮਰਜ਼ੀ। ਪਰ ਜੇ ਯਕਦਮ ਤੁਸੀਂ ਇਹ ਕੰਮ ਕਰਤਾ ਨਾ, ਉਹਨੂੰ ਆਪਣੀ ਗਲਤੀ ਦਾ ਅਹਿਸਾਸ ਕਿੱਦਾਂ ਹੋਊਗਾ? ਥੋੜਾ ਟਾਈਮ ਰੁਕੋ, ਕੋਈ ਗੱਲ ਨਹੀਂ, ਕਰਾਂਗੇ ਹੱਲ ਇਸ ਗੱਲ ਦਾ ਵੀ ਕੋਈ ਨਾ ਕੋਈ।
ਉਹ ਮੈਨੂੰ ਇਹ ਆ ਕਿ ਕਿਤੇ ਜੋਬਨ ਟੱਕਰ ਗਿਆ ਉਹਦੇ ਕਿਤੇ ਸੱਟ ਪੇਟ ਨਾ ਲਾ ਦੇ।
ਨਹੀਂ ਲਾਉਂਦਾ ਐਡੀ ਛੇਤੀ ਵੀ ਇਹ ਕੰਮ ਨਹੀਂ ਕਰਦਾ।
ਰਮਨ ਪਾਗਲ ਹੈਗਾ ਵਾ, ਜਿੱਦਾਂ ਇੱਦਾਂ ਬੋਲਣ ਡਿਆ ਸੀ।
ਕੋਈ ਗੱਲ ਨਹੀਂ, ਥੋੜੀ ਜਿਹੀ ਨਾ ਗਲਤੀ ਦਾ ਅਹਿਸਾਸ ਹੋ ਲੈਣ ਦਿਓ ਵੀ ਮੈਂ ਗਲਤ ਕੀਤਾ ਸੀ, ਭਰਾ ਨਾਲ ਵੀ ਕੀਤਾ ਸੀ ਤੇ ਬਾਹਰ ਲੋਕਾਂ ਨਾਲ ਵੀ ਗੱਲਾਂ ਕੀਤੀਆਂ ਸੀ।
ਮੈਨੂੰ ਇਹ ਆ ਕਿ ਜੇ ਇਹੋ ਕੰਮ 'ਚ ਰਹੇ ਨਾ ਤੇ ਨੌਕਰੀ ਜਾਂਦੀ ਨਾ ਰਹੇ ਫਿਰ।
ਨਹੀਂ ਜਾਂਦੀ ਐਡੀ ਛੇਤੀ, ਕੋਈ ਗੱਲ ਨਹੀਂ। ਉੱਦਾਂ ਕਿਸੇ ਨਾਲ ਗੱਲ ਕਰ ਛੱਡੋ, ਇਹਦੇ ਸਾਹਮਣੇ ਨਾ ਕਰਿਓ ਤੇ ਨਾ ਇਹਨੂੰ ਪਤਾ ਹੀ ਲੱਗੇ ਵੀ ਡੈਡੀ ਇਹ ਕੰਮ ਕਰਨ ਡਏ ਆ, ਨਹੀਂ ਤੇ ਇਹਨੇ ਜ਼ਿਆਦਾ ਭੂਏ ਚੜ ਜਾਣਾ ਜੀ।
ਆਇਆ ਰਮਨ, ਇੱਥੇ ਬੈਠੀ ਆ। ਕੀ ਗੱਲ ਹੋ ਗਈ ਆ? ਬੜੀ ਕਾਹਲੀ ਕਾਹਲੀ ਆਉਣ ਡਈ ਹਾਂ।
ਭੈਣ ਜੀ, ਆਉਣਾ ਕੀ ਆ ਤੇ ਤੁਹਾਨੂੰ ਮੈਂ ਦੱਸਾਂ ਕੀ, ਮੈਨੂੰ ਤਾਂ ਆਪ ਸਮਝ ਨਹੀਂ ਆਉਣ ਡਈ ਕਿ ਤੁਹਾਡੇ ਨਾਲ ਕਿੱਦਾਂ ਗੱਲ ਕਰਾਂ।
ਇਹ ਕੀ ਗੱਲ ਹੋ ਗਈ ਆ?
ਅਸੀਂ ਤਾਂ ਫਸ ਹੀ ਗਏ ਆ।
ਫਸ ਗਏ ਆ?
ਹੁਣ ਆ ਕੀ ਆ ਜੋਬਨ, ਪਤਾ ਨਹੀਂ ਬਾਹਰ ਕੌਣ ਆਇਆ ਵਾ, ਵੇਖਾਂ ਭਲਾ ਮੈਂ।
ਵੇਖੋ ਭਲਾ ਵੇਖੋ, ਨਾਂ ਹੀ ਲਿਖਿਆ ਇਕੱਲਾ ਉਹਦਾ।
ਅੱਛਾ।
ਤੇ ਮੈਂ ਨਹੀਂ ਆ ਖੋਲਣੀ, ਤੁਸੀਂ ਉਹਨੂੰ ਆਵਾਜ਼ ਮਾਰੋ, ਉਹਨੂੰ ਕਹੋ ਵੀ ਆਪ ਹੀ ਪੜ੍ਹ ਲੈ।
ਵੇ ਕੁਝ ਬੋਲ ਵੀ ਸਹੀ, ਕੀ ਹੋਇਆ ਵਾ?
ਹਾਂ ਕੀ ਬਣ ਗਿਆ ਮੇਰੇ ਨਾਲ? ਰਲ ਗਈ ਨਾ ਮਾਂ ਤੂੰ ਵੀ ਇਹਦੇ ਨਾਲ, ਖੁਸ਼ ਹੋ ਜਾਣ ਤੂੰ ਵੀ, ਤੇਰਾ ਮੁੰਡਾ ਘਰ ਬਹਿ ਗਿਆ ਈ ਓ।
ਜੋਬਨ
ਹੈਂ, ਐਡੀ ਵੱਡੀ ਗੱਲ ਹੋ ਗਈ ਆ? ਪਰ ਰਮਨ, ਤੈਨੂੰ ਮੈਂ ਕਿੰਨੀ ਵਾਰ ਦੱਸਿਆ ਸੀ, ਘਰ ਵੀ ਦੱਸਣ ਗਈ, ਤੈਨੂੰ ਮੈਂ ਘਰ ਸੱਦ ਕੇ ਫੇਰ ਦੱਸਿਆ, ਪਰ ਉਦੋਂ ਨਾ ਤੂੰ ਵੀ ਮੇਰੀ ਗੱਲ ਤੇ ਯਕੀਨ ਕੀਤਾ ਹੀ ਨਹੀਂ। ਤੈਨੂੰ ਮੈਂ ਕਿਹਾ ਸੀ ਨਾ ਵੀ ਲੋਕੀ ਬਾਹਰ ਗੱਲਾਂ ਕਰਦੇ ਆ, ਤੇ ਵੇਖ ਲਾ ਉਹੀ ਗੱਲ ਹੋਈ ਨਾ।
ਚੱਲ ਭੈਣ ਜੀ, ਇਹ ਗੱਲਾਂ ਹੁਣ ਛੱਡੋ, ਭਾਜੀ ਨੂੰ ਪੁੱਛਿਓ, ਜੇ ਭਾਜੀ ਦਾ ਕਿਤੇ ਹੱਥ ਪੈਂਦਾ ਵਾ ਨਾ, ਇਸ ਕੰਮ ਦਾ ਹੱਲ ਕਰਵਾ ਦੇਣਾ, ਕਿਉਂਕਿ ਭਾਜੀ ਨੇ ਨੌਕਰੀ ਕੀਤੀ ਆ ਤੇ ਬਾਹਰ ਸੌ ਵਾਕ ਵੀ ਹੁੰਦੀ ਆ।
ਚੱਲ ਨਾ ਹੁਣ ਤੂੰ ਫਿਕਰ ਨਾ ਕਰ, ਕੋਈ ਨਹੀਂ, ਇਹ ਵੀ ਆਉਂਦੇ ਆ ਨਾ ਤੇ ਮੈਂ ਕਰਦੀ ਇਹਨਾਂ ਨਾਲ ਗੱਲ। ਵਾਕਬੀ ਇਹਨਾਂ ਦੀ ਬਥੇਰੀ ਆ ਤੇ ਕਿਤੇ ਨਾ ਕਿਤੇ ਨਾ ਗੱਲ ਹੋ ਹੀ ਜਾਣੀ ਆ। ਇਹਦਾ ਹੁਣ ਹੱਲ ਕੋਈ ਨਾ ਕੋਈ ਕੱਢਾਂਗੇ। ਮੁੰਡੇ ਨੂੰ ਹੁਣ ਘਰ ਥੋੜ੍ਹੀ ਬਿਠਾ ਛੱਡਣਾ।
ਭੈਣ ਜੀ, ਉਹ ਤੇ ਇਦਾਂ ਹੀ ਦਾ ਸ਼ਦਾਈ ਹੋ ਗਿਆ ਵਾ, ਬੋਲੀ ਜਾਂਦਾ ਉੱਚੀ ਉੱਚੀ। ਚਲੋ ਮੈਂ ਸਮਝਦੀ ਆ, ਦੁੱਖ ਵੀ ਹੁੰਦਾ ਵਾ ਕਿ ਜਾ ਘਰੋਂ ਨਹਾ ਧੋ ਕੇ ਡਿਊਟੀ ਤੇ ਜਾਣਾ, ਤੇ ਹੁਣ ਜਦੋਂ ਸਾਰੇ ਰਸਤੇ ਹੀ ਬੰਦ ਹੋ ਗਏ, ਫਿਰ ਬੰਦੇ ਨੇ ਸ਼ਦਾਈ ਹੋਣਾ, ਹੋਰ ਕੀ ਹੋਣਾ ਵਾ।
ਦੁੱਖ ਤੇ ਇਹ ਬੜਾ ਵੱਡਾ ਆ। ਗੱਲ ਸੁਣ ਮੇਰੀ, ਨੌਕਰੀ ਜਾਂਦਾ ਸੀ, ਪੈਸੇ ਚਾਰ ਘਰ ਆਉਂਦੇ ਸੀ ਤੇ ਆਪਣਾ ਗੁਜ਼ਾਰਾ ਨਾ ਤੋਰਿਆ ਸੀ। ਹੁਣ ਤੇ ਇੱਕ ਸਾਲ ਦੀ ਲੜਾਈ ਪੈਣੀ ਆ। ਸੰਦੀਪ ਨੇ ਵੀ ਇਹਨਾਂ ਨਾਲ ਲੜਨਾ ਹੀ ਆ ਤੇ ਬਾਹਰੋਂ ਵੀ ਲੋਕਾਂ ਨੇ ਇਹਨੂੰ ਗੱਲਾਂ ਕਰਨੀਆਂ ਹੀ ਆ।
ਉਹ ਤੇ ਜੋ ਬੰਦਾ ਹੀ ਨਾਂ ਲਾਈ ਜਾਂਦਾ ਭੈਣ ਜੀ, ਤੁਹਾਨੂੰ ਮੈਂ ਕੀ ਦੱਸਾਂ। ਗੱਲ ਕਰ ਲਈ ਆਪ ਹੈ ਤੇ ਸੱਚਾ, ਮੂੰਹ 'ਚ ਗੱਲ ਰਹਿੰਦੀ ਨੀ ਗੀ, ਜਿਹੜੀ ਗੱਲ ਮੂੰਹ ਆਈ ਕਰ ਦੇਣੀ ਹੁੰਦੀ ਆ। ਇਹ ਨਹੀਂ ਵੇਖਣਾ ਵੀ ਇਸ ਗੱਲ ਵਿੱਚ ਨਫਾ ਵਾ ਕਿ ਨੁਕਸਾਨ ਵਾ। ਹੁਣ ਮੈਨੂੰ ਇਹ ਆ ਵੀ ਜੋਬਨ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ। ਚੱਲ ਇਹ ਵੀ ਇਹਦਾ ਹੱਲ ਨਿਕਲ ਜੂਗਾ ਨਾ, ਆਪਣੀ ਡਿਊਟੀ ਤੇ ਜਾਣ ਡੈ ਪਊਗਾ।
ਤੂੰ ਉਹਨਾਂ ਨੂੰ ਸਮਝਾ ਬੁਝਾ ਪਿਆਰ ਦੇ ਨਾਲ। ਇਹ ਆ ਵੀ ਕੋਈ ਇਹੋ ਜਿਹਾ ਸਟੈਪ ਨਾ ਚੁੱਕੇ ਵੀ ਮੁੜ ਕੇ ਉਹਦੇ ਜਾ ਕੇ ਗੱਲ ਪਵੇ। ਉਹਦਾ ਨਾਂ ਜਿਹੜਾ ਨਾ ਉਹ ਸਮਝ ਲਾ ਵੀ ਨਜਾਇਜ਼ ਹੀ ਲਾਉਣ ਡਿਆ ਆ। ਗੱਲ ਤੇ ਇਹਨੇ ਕੀਤੀ ਆਪੇ ਹੀ, ਆਪੇ ਕਰਕੇ ਭਲਾ ਭੁੱਲ ਗਿਆ ਹੋਊਗਾ। ਇਹਨੂੰ ਪਤਾ ਨਹੀਂ ਵੀ ਮੈਂ ਕਿਹਦੇ ਨਾਲ ਗੱਲ ਕੀਤੀ ਆ।
ਇਹਨੂੰ ਸਾਰਾ ਹੀ ਪਤਾ ਵਾ ਭੈਣ ਜੀ ਇਹਨੂੰ। ਆਂਦਾ ਵੀ ਸਕੂਲ ਹੀ ਕਿਸੇ ਨਾਲ ਗੱਲ ਕੀਤੀ ਸੀ ਟੀਚਰ ਨਾਲ। ਤੇ ਤੁਹਾਨੂੰ ਪਤਾ ਵਾ ਅੱਜ ਕੱਲ੍ਹ ਜਿਹੜੇ ਆ ਨਾ ਬਗਾਨੇ ਲੋਕ, ਉਹ ਮਾੜਾ ਜਿਹਾ ਭੇਤ ਲੈ ਲੈਣ ਤੇ ਮੁੜ ਕੇ ਸਾਰਾ ਚਿੱਠਾ ਅਗਲੇ ਗਾੜੀ ਖੋਲ ਦਿੰਦੇ ਆ।
ਗੱਲ ਤੇ ਇਦਾਂ ਹੀ ਆ। ਬਾਕੀ ਹੁਣ ਤੂੰ ਕਿਸੇ ਗੱਲ ਦਾ ਫਿਕਰ ਨਾ ਕਰ। ਜਿੱਥੋਂ ਤੱਕ ਹੋ ਸਕਿਆ ਨਾ ਇਹਨਾਂ ਨੇ ਨੌਕਰੀ ਬਚਾ ਲੈਣੀ ਆਪੇ। ਤੈਨੂੰ ਮੈਂ ਕਿਹਾ ਨਾ ਵਾਕਈ ਬਥੇਰੀ ਆ, ਇਹਨਾਂ ਨੇ ਕਰ ਲੈਣੀ ਗੱਲ।
ਫਿਕਰ ਤੇ ਭੈਣ ਜੀ ਮੈਨੂੰ ਬੜਾ ਜੀ, ਮੇਰਾ ਤਾਂ ਕਿਤੇ ਘਰ ਨਾ ਚੈਨ ਨਹੀਂ ਸੀ ਆਉਣ ਡਿਆ, ਮੈਨੂੰ ਟਕਾਈ ਨਹੀਂ ਸੀ ਆਉਣ ਡਈ। ਤੇ ਮੈਂ ਕਿਹਾ ਚੱਲ ਮੈਂ ਭੈਣ ਜੀ ਨੂੰ ਜਾ ਕੇ ਕਹਿ ਕੇ ਆਉਂਦੀ ਆ, ਜੇ ਭਾਜੀ ਘਰ ਹੋਣਗੇ ਤਾਂ ਉਹਨਾਂ ਨੂੰ ਕਹੂੰਗੀ। ਚੱਲ ਕੋਈ ਨਹੀਂ, ਭਾਜੀ ਸ਼ਹਿਰੋਂ ਆਉਂਦੇ ਆ ਨਾ, ਤੁਸੀਂ ਗੱਲ ਕਰਿਓ। ਮੈਂ ਵੀ ਘਰ ਜਾ ਕੇ ਵੇਖਾਂ, ਉਹ ਬੜਾ ਖਿਜਣ ਡਿਆ ਸੀਗਾ।
ਚੱਲ ਉਹਨੂੰ ਨਾ ਹੁਣ ਬਾਹਰ ਬੂਹਰ ਨਾ ਕੱਢੀ ਜਰਾ, ਉਹਨੂੰ ਕਹਿ ਵੀ ਚਾਰ ਦਿਨ ਘਰੇ ਪਿਆ।
ਹਾਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਸਮਝਾਉਂਦੀ ਜਾ ਕੇ ਭੈਣ ਜੀ।
ਲੋਕਾਂ ਨੇ ਅੱਗੇ ਗੱਲਾਂ ਬਣਾਉਣੀਆਂ ਨੇ। ਤੇ ਬਹਿ ਜਾ, ਚਾਹ ਪਾਣੀ ਪੀ ਕੇ ਆ ਜੀ ਕੋਈ।
ਨਹੀਂ ਨਹੀਂ, ਚਾਹ ਨਹੀਂ, ਮੈਂ ਚਾਹ ਨੂੰ ਤਾਂ ਜੀ ਨਹੀਂ ਕਰਨ ਡਿਆ ਤੇ ਚਾਹ ਕਿੱਥੇ ਪੀਣੀ।
ਦੱਸ, ਉਦੋਂ ਮੈਂ ਵੀ ਇੰਨਾ ਸਮਝਾਉਂਦੀ ਹਾਂ, ਪਰ ਮੇਰੀ ਗੱਲ ਤੇ ਨਾ ਅਸਰ ਮਾਸਾ ਜਿੰਨਾ ਨਹੀਂ ਕਰਦੀ, ਸਗੋਂ ਉਲਟੀ ਪੈਂਦੀ ਸੀ ਵੀ ਜਿੱਦਾਂ ਅਸੀਂ ਇਹਦੇ ਆਪਣੇ ਨਹੀਂ ਗੇ ਪਰਾਏ ਆ। ਪਰ ਸਾਨੂੰ ਤਾਂ ਨਿਆਣਾ ਦੁੱਖ ਆਉਂਦਾ ਸੀ।